ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮਾੜੀ ਗੌੜ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਦੀ ਵੀਡੀਓ ਦੋਸਤੋ ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਬਣਾਉਣ ਜਾ ਰਹੇ ਹਾਂ ਤੇ ਪੂਰੀ ਡਿਟੇਲ ਓਨਰ ਵੀਰ ਰੇਸ਼ਮ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਣੀ ਆ, ਬਹੁਤ ਖੂਬਸੂਰਤ ਝੋਟੀ ਆ, ਮੋਹਰਾ ਬਰੀਡ ਦੇ ਵਿੱਚ ਆ। ਸੋ ਪਿਛਲੇ ਸੂਬੇ ਦਾ ਕੀ ਮਿਲਕ ਰਿਕਾਰਡ ਆ, ਕਿੰਨਾ ਦੁੱਧ ਚੋਇਆ ਵੀਰ ਉਹਨਾਂ ਨੇ ਬਿਲਕੁਲ ਘਰੇ, ਉਹ ਪੂਰੀ ਗੱਲਬਾਤ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਜਿਹੜੇ ਵੀਰ ਨੇ ਕੋਈ ਚੰਗਾ ਪਸ਼ੂ ਤੁਹਾਨੂੰ ਖਰੀਦਣਾ ਤੇ ਸੋਚ ਰਹੇ ਜੇ ਕਿ ਬਿਲਕੁਲ ਘਰ ਦੇ ਵਿੱਚੋਂ, ਇੱਕ ਘਰੇਲੂ ਘਰ ਦੇ ਵਿੱਚੋਂ ਪਸ਼ੂ ਆਪਾਂ ਲੱਭੀਏ ਤੇ ਖਰੀਦੀਏ, ਤੇ ਅੱਜ ਆਪਾਂ ਜਿਹੜੀ ਤੁਹਾਨੂੰ ਇਹ ਝੋਟੀ ਇੱਕ ਘਰੇਲੂ ਘਰੋਂ ਦਿਖਾਵਾਂਗੇ। ਸੋ ਨਾਲ ਲੱਗਦੇ ਪਿੰਡ ਮਾੜੀ ਨੌਬਾਦ, ਅਲਗੋਂ ਕੋਠੀ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤੇ ਭਿੱਖੀਵਿੰਡ ਤੋਂ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਆ। ਭਿੱਖੀਵਿੰਡ ਤੋਂ ਜਿਹੜੀ ਸੜਕ ਖੇਮਕਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਮਾੜੀ ਗੌੜ ਸਿੰਘ। ਪੂਰੀ ਡਿਟੇਲ ਆਪਾਂ ਵੀਰ ਰੇਸ਼ਮ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰੋ, ਅੱਜ ਤਰੀਕ 31 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਝੋਟੀ ਗੱਭਣ ਆ। ਆਓ ਕਰਦੇ ਆ ਗੱਲਬਾਤ, ਵਧੇਰੇ ਪੁੱਛ ਲੈਂਦੇ ਆ ਕੀ ਡਿਟੇਲ ਆ ਇਸ ਝੋਟੀ ਦੀ। ਸਭ ਤੋਂ ਪਹਿਲਾਂ ਵੀਰ ਰੇਸ਼ਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਜੀ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਅੱਛਾ ਵੀਰ ਰੇਸ਼ਮ, ਜਿਹੜੀ ਇਹ ਝੋਟੀ ਆ ਵੀਰੇ ਆਪਣੇ ਕੋਲ, ਵੈਸੇ ਮਾਲ ਜਿੰਨਾ ਵੀ ਆਪਾਂ ਰੱਖਿਆ ਬਿਲਕੁਲ ਘਰ ਦਾ ਘਰੇਲੂ ਮਾਲ ਹੀ ਆ, ਕੋਈ ਵਪਾਰ ਵਾਲੀ ਲਾਈਨ ਵਾਲਾ ਆਪਣੇ ਕੋਲ ਕੰਮ ਨਹੀਂ ਹੈਗਾ।
ਹਾਂਜੀ। ਹਾਂਜੀ ਹਾਂਜੀ।
ਇਹ ਜਿਹੜੀ ਆਪਣੇ ਕੋਲ ਝੋਟੀ ਆ ਵੀਰ, ਪਹਿਲਾ ਸੂਆ ਆਪਾਂ ਘਰੇ ਚਵਾਈ ਕੀਤੀ ਇਹਦੀ?
ਹਾਂਜੀ, ਪਹਿਲਾ ਸੂਆ ਕੀਤੀ ਆ।
ਠੀਕ ਹੈ ਜੀ। ਤੇ ਪਿੱਛੋਂ ਮਤਲਬ ਆਪਣੇ ਕੋਲ ਕਿਸੇ ਮੱਝ ਦੇ ਮਗਰ ਹੀ ਆਈ ਸੀ, ਇਹ ਕੱਟੀ ਆਈ ਸੀ ਜਾਂ ਆਪਾਂ ਮਤਲਬ ਕਿ ਝੋਟੀ ਬਣੀ ਬੱਤਰੀ ਇਸੇ ਤਰ੍ਹਾਂ ਲੈ ਕੇ ਆਂਦੀ?
ਤੇ ਨਹੀਂ, ਇਹ ਝੋਟੀ ਲਿਆਂਦੀ ਸੀ ਹਰਿਆਣੇ ਤੋਂ।
ਅੱਛਾ ਜੀ,
ਹਾਂਜੀ, ਤੇ ਝੋਟੀ ਆਪਦੀ ਮੁੜ ਕੇ ਪਾਲੀ ਤੇ ਆਪਦੇ ਕੋਲ ਹੀ ਸੂਈ ਆ।
ਠੀਕ ਹੈ ਜੀ।
ਪਹਿਲਾ ਸੂਆ ਸੂਈ ਆ ਤੇ ਵਧੀਆ ਦੁੱਧ ਵੀ 13 ਤੋਂ 14 ਲੀਟਰ ਦੁੱਧ ਪਹਿਲੇ ਸੂਏ ਦਿੰਦੀ ਰਹੀ ਆ।
ਪਹਿਲਣ ਨੇ ਦੁੱਧ ਇਹਨਾਂ ਚਵਾਇਆ ਸੀ।
ਹਾਂਜੀ।
ਠੀਕ ਹੈ ਜੀ। ਤੇ ਬਸ ਹਰ ਵਾਰੀ ਆਈ ਹੈ, ਬਣ ਵੀ ਗਈ ਇਹਦੇ।
ਹਰ ਵੀ ਆਈ ਆ, ਉਹ ਪਹਿਲੇ ਸੂਏ ਦੀ ਕੱਟੀ ਇੱਕ।
ਠੀਕ ਹੈ ਜੀ।
ਹਾਂਜੀ।
ਅਬ ਇੱਕ ਵਾਰੀ ਕੱਟੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਅੰਦਾਜ਼ਾ ਹੋ ਜਾਊਗਾ ਮੋਟੇ ਜਿਹੇ ਤੌਰ ਤੇ।
ਹਾਂ।
ਇਹ ਕੱਟੀ ਇਹਦੀ ਆ, ਪਹਿਲੇ ਸੂਬੇ ਦੀ ਆ, ਫਸਟ ਟਾਈਮਰ, ਜਦੋਂ ਇਹ ਝੋਟੀ ਸੂਈ ਸੀ, ਠੀਕ ਹੈ ਜੀ। ਤੇ ਪਹਿਲੇ ਸੂਬੇ ਦਾ ਇਹ ਬੱਚਾ ਫੀਮੇਲ ਕਾਫ ਨੂੰ ਜਨਮ ਦਿੱਤਾ ਸੀਗਾ ਤੇ ਹੁਣ ਤਕਰੀਬਨ ਕੋਈ ਸਾਲ ਕੁ ਬਾਅਦ ਹੀ ਸੂਪੀ ਆ।
ਹਾਂਜੀ, ਸਾਲ ਕੇ ਬਾਅਦ ਸੂਈ, ਹਰ ਵਿਆਹੀ ਮੱਝ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਪਹਿਲਣ ਨੇ ਤੁਸੀਂ ਦੱਸਤਾ ਵੀ 13-14 ਲੀਟਰ ਦੀ ਚਵਾਈ ਕਰਾਈ ਹੈ।
ਹਾਂਜੀ ਹਾਂਜੀ। ਠੰਡੀ ਸੀਲ ਵਾ, ਕਿਤੇ ਹਿਲਦੀ ਨਹੀਂ, ਜਿੱਥੇ ਮਰਜ਼ੀ ਭਾਵੇਂ
ਤੇ ਮਿਲਦੀ ਵੀਰ ਇਸੇ ਤਰ੍ਹਾਂ ਫਿਰ ਲੰਬਾ ਸਮਾਂ ਹੀ ਰਹੀ ਹੈ,
ਲੰਮਾ ਸਮਾਂ ਐ ਖਿਲਾਰ ਦੇ।
ਨਿਆਣਾ ਖਿਲਾਰ ਚੋਂਦੇ ਰਹੇ ਆ ਵਧੀਆ।
ਕਿਉਂਕਿ ਇੱਕ ਬਹੁਤੇ ਵੀਰ ਆਪਣੇ ਹੈਗੇ ਖਰੀਦਦਾਰ ਵੀ ਜਿਹੜੇ ਚਾਹੁੰਦੇ ਆ ਵੀ ਇੱਕ ਘਰੇਲੂ ਘਰੋਂ ਚਲੋ ਪਸ਼ੂ ਲਿਆ ਜਾਵੇ ਤੇ ਪੂਰਾ ਵੇਰਵਾ, ਪੂਰੀ ਸਹੀ ਤੇ ਸਟੀਕ ਜਾਣਕਾਰੀ ਮਿਲ ਜਾਂਦੀ ਆ ਕਿ ਕਿੰਨਾ ਕੁ ਲੰਬਾ ਸਮਾਂ ਪਸ਼ੂ ਦੁੱਧ ਚਵਾਉਂਦਾ ਰਿਹਾ।
ਅੱਛਾ ਰੇਸ਼ਮ ਵੀਰੇ, ਇੱਕ ਵਾਰੀ ਹੋਰ ਘੁਮਾ ਦੇ, ਗੇੜਾ ਲਵਾ ਦਿੰਦਾ ਪਿੱਛੇ ਨੂੰ ਲੈ ਜਾ।
ਇਹ ਆਪਾਂ 7 ਤੋਂ 8 ਮਹੀਨੇ ਤੱਕ ਚੋਈ ਆ, 2-2.5 ਮਹੀਨੇ ਛੱਡੀ ਆ,
ਠੀਕ ਹੈ ਜੀ,
ਆਪ ਛੱਡੀ ਆ
ਠੀਕ ਹੈ।
ਵੰਡ ਤੋਂ ਘਟਾ ਕੇ।
ਤੇ ਇਸ ਵਾਰ ਕੋਈ ਅੱਗੇ ਚੰਗੇ ਸੀਮਨ ਤੋਂ ਗੱਭਣ ਸੀ ਫਿਰ?
ਇਸ ਵਾਰ ਸੀਮਨ ਭਰਾਇਆ, ਸਰਕਾਰੀ ਡਾਕਟਰ ਨੇ ਭਰਿਆ।
ਅੱਛਾ ਜੀ, ਮਤਲਬ ਕਿ ਮੁਰ੍ਹਾ ਦਾ ਸੀਮਨ ਭਰਿਆ ਸੀ।
ਹਾਂਜੀ, ਮੋਰਾ ਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਪੂਰਾ ਬਾਡੀ ਸਟਰਕਚਰ ਆਪਾਂ ਇਸ ਝੋਟੀ ਦਾ ਦਿਖਾ ਦਿੰਨੇ ਆ। ਸੋ ਵੇਰਵਾ ਬਾਕੀ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਪਹਿਲੇ ਸੂਬੇ ਇਹ ਬਾਹਰੋਂ ਉਧਰਲੀ ਸਾਈਡ ਤੋਂ ਆਈ ਸੀ, ਠੀਕ ਹੈ ਜੀ, ਹਰਿਆਣੇ ਵਾਲੀ ਸਾਈਡ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ।
ਜੈਡ ਬਲੈਕ ਵਾ।
ਤੇ ਹੈ ਜੈਡ ਬਲੈਕ ਆ, ਠੀਕ ਹੈ ਜੀ, ਇਹ ਵੀ ਗੱਲ ਆਪਾਂ ਜ਼ਿਕਰ ਕਰ ਦਿੰਨੇ ਆ। ਮੱਥੇ ਤੋਂ ਲੈ ਕੇ ਪੂਛ ਤੱਕ ਜੇਕਰ ਆਪਾਂ ਦੇਖ ਲਈਏ, ਇੱਕ ਵੀ ਵਾਲ ਜਿਹੜਾ ਵਾਈਟ ਨਹੀਂਗਾ, ਬਿਲਕੁਲ ਜੈਡ ਬਲੈਕ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾ ਦਈਏ ਥੋੜੀ ਲਾਗਿਓਂ, ਠੀਕ ਹੈ ਜੀ। ਆਹ ਮੂੰਹ ਮੱਥੇ ਤੋਂ ਆ, ਸਿੰਗਾਂ ਦੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਤੇ ਥੋੜੀ ਜੀ ਰਾਊਂਡ ਤੋਂ ਘੁੰਮ ਕੇ ਗੁਲਾਈ ਦੇ ਵਿੱਚ ਸਿੰਗ ਆ। ਤੇ 12 13 13 14 13 14 ਲੀਟਰ 13 ਲੀਟਰ ਜਿਹੜਾ ਦੋਸਤੋ ਪਹਿਲੇ ਸੂਬੇ ਦੀ ਮਿਲਕਿੰਗ ਆ ਇਸ ਝੋਟੀ ਨੇ ਕਰਾਈ ਆ। ਇੱਕ ਵਾਰੀ ਵੀਰ ਇਹਨੂੰ ਖੋਲ ਕੇ ਦੋ ਤਿੰਨ ਗੇੜੇ ਤਾਂ ਕਢਾ ਕੇ ਦਿਖਾ ਦਈਏ ਤੁਹਾਨੂੰ। ਤੇ ਹੁਣ ਦੂਜਾ ਸੂਬਾ, ਠੀਕ ਆ ਜੀ, ਤਿਆਰੀ ਆਲਮੋਸਟ ਕੰਪਲੀਟ ਆ ਬਾਕੀ।
ਤਿਆਰੀ ਹਲੇ 6 ਤੋਂ 7 ਦਿਨ ਤੱਕ ਇੱਥੇ ਲਊ।
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਉਹ ਥੱਲਿਓਂ ਕਰਮਾਂ ਵਾਲੀ ਬਹੁਤ ਸੋਹਣੀ ਬਣੀ ਆ, ਠੀਕ ਆ ਜੀ। ਜਿੱਦਾਂ ਕਿ ਇੱਕ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ ਵੀ ਭਾਂਡੇ ਤੋਂ ਪਤਾ ਲੱਗ ਜਾਂਦਾ ਵੀ ਪਸ਼ੂ ਦੋਸਤੋ ਕੀ ਕਰੂਗਾ, ਕੀ ਕਾਰਗੁਜ਼ਾਰੀ ਰਹੂਗੀ ਪਸ਼ੂ ਦੀ। ਸੋ ਚੌੜਾ ਪਿੱਠ ਪੁੜਾ, ਹਾਈਟ ਹੁਈਟ ਵੀ ਤੁਸੀਂ ਚੈੱਕ ਕਰੋ, ਹਾਈਟ ਵੀ ਸੋਹਣੀ ਆ ਝੋਟੀ ਦੀ, ਠੀਕ ਆ ਜੀ। ਤੇ ਨਾਰਮਲ ਜੇਕਰ ਆਪਾਂ ਗੱਲ ਕਰੀਏ ਤੇ ਕੱਦ ਵਜਨ ਕਰਮ ਵਾਲੀ ਦਾ ਸੋਹਣਾ ਤੇ ਵਜਨ ਲੋਡ ਪੂਰਾ, ਠੀਕ ਆ। ਆ ਲਓ ਇੱਕ ਵਾਰੀ ਰੇਸ਼ਮ ਹੋਰ ਭਾਈ ਇਹਨੂੰ ਲੰਮਾ ਹੋਰ ਤੋਰ ਲਿਆ ਜੀ। ਸੋ ਵਿਰਲ ਆਪਸੀ ਥਣਾਂ ਦੀ ਬਹੁਤ ਕਮਾਲ ਦੀ, ਠੀਕ ਹੈ ਜੀ, ਸੋਹਣੀ ਵਿਰਲ ਆਪਸੀ ਥਣਾਂ ਦੀ ਤੇ ਬਣੀ ਬੱਤਰੀ ਬਹੁਤ ਸੋਹਣੀ ਹੈ ਝੋਟੀ, ਚੰਗੀ ਸੇਵਾ ਵੀਰ ਹੋਣਾ ਦੀ ਕੀਤੀ, ਝਲਕਾ ਮਾਰ ਕੇ ਜਿਹੜੀ ਦਿਖਾਈ ਦੇ ਰਹੀ ਹੈ, ਠੀਕ ਹੈ। ਹਾਂਜੀ, ਤੋਰ ਲਿਆ ਜੀ। ਹਾਂਜੀ, ਠੀਕ ਹੈ। ਹਾਂਜੀ, ਬੰਨ ਲਓ ਵੀਰ, ਬੰਨ ਲਓ। ਹਾਈਟ ਦੂਰੋਂ ਨੇੜਿਓਂ ਕੋਈ ਭਰਾ ਆ ਰਿਹਾ ਦੋਸਤੋ, ਇੱਕ ਵਾਰੀ ਆਪਾਂ ਜ਼ਿਕਰ ਕਰ ਦਿੰਦੇ ਆ, ਕਿਉਂਕਿ ਵਿੱਚ ਹੀ ਆਪਾਂ ਬਿਲਕੁਲ ਮੈਂਸ਼ਨ ਕਰ ਦਿੰਦੇ ਹੁੰਦੇ ਆ ਵੀ ਹਾਈਟ ਜਿਹੜੀ ਆ ਵਧੀਆ ਹੈ। ਚੰਗੀਆਂ ਮੱਝਾਂ, ਜਿਵੇਂ ਆਪਾਂ 100 ਮੱਝਾਂ ਦੀ ਗੱਲ ਕਰੀਏ ਤਾਂ ਦੋਸਤੋ ਕੋਈ 70 75 75% ਆਪਾਂ ਮੱਝਾਂ ਇਸੇ ਕੱਦ ਕਾਠ ਦੇ ਵਿੱਚ ਹੀ ਦੇਖਦੇ ਆ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਤੁਸੀਂ ਮੰਨ ਸਕਦੇ ਜੇ। ਬਾਕੀ ਛਾਈ ਛੂਈ ਪੂਰੀ ਹੈ, ਠੀਕ ਹੈ ਜੀ। ਇੱਕ ਰੰਗ ਬਿਲਕੁਲ ਜੈਡ ਬਲੈਕ।
ਸੋ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ। ਜਿੱਡੀ ਕੁ ਕਰਮ ਵਾਲੀ ਭਰੀ ਆ ਪਿੰਡੇ ਵਾਈਜ਼, ਠੀਕ ਆ ਜੀ, ਸਿਹਤ ਵਾਈਜ਼, ਤੇ ਥੱਲਿਓਂ ਵੀ ਤਕਰੀਬਨ ਕੋਈ 6-7 ਕੁ ਦਿਨ ਕੱਢ ਗਈ ਤੇ ਸੋਹਣੀ ਉਮੀਦ ਕਰਦੇ ਆ ਵੀ 6-7 ਕੁ ਦਿਨ ਹਜੇ ਪੈਂਡਿੰਗ ਆ ਇਹਦੇ ਸੂਣ ਦੇ ਵਿੱਚ। ਵੈਸੇ ਵੀਰ ਰੇਸ਼ਮ, ਜਿਹੜੇ ਲਿਖਤੀ ਤੌਰ ਤੇ ਲਿਖੇ ਆ, ਵੈਸੇ ਲੈ ਜੂਗੀ 5-6 ਦਿਨ ਹਜੇ ਖੁੱਲੇ ਡੁੱਲੇ?
ਹਾਂਜੀ, ਖੁੱਲੇ ਡੁੱਲੇ 6-7 ਤੋਂ ਦਿਨ ਲੈ ਸਕਦੀ ਹੈ।
ਠੀਕ ਹੈ ਜੀ। ਵੈਸੇ ਜੇ ਦਿਨ ਤਾਂ ਪੂਰੇ ਹੋ ਗਏ ਹੋਣੇ ਆ ਜਿਹੜੇ,
ਹਾਂਜੀ। ਨਹੀਂ, ਹਲੇ ਰਹਿੰਦੇ 2 ਦਿਨ ਉੱਤੇ, 5 ਦਿਨ ਉੱਤੇ ਲੈ ਜੂ, ਹਲੇ 2-3 ਦਿਨ ਰਹਿੰਦੇ।
ਜਿਵੇਂ ਆਪਾਂ ਵੇਖਦੇ ਥੋੜੀ ਰਾਜੀ ਰੂਜੀ ਆ ਤੇ ਕੋਈ 2-4 ਦਿਨ ਪਸ਼ੂ ਲੈ ਕੇ ਵੀ ਚਲਾ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਕਰਦੇ ਪਏ ਆਪਾਂ? ਦੇ ਲੈ ਵੀਰੇ, ਕੀ ਰੱਖਿਆ, ਕੀ ਮੁੱਲ ਕਰਦੇ?
ਤੇ ਲੈ ਹੁਣ ਮੰਗਦੇ ਤੇ ਆਪਾਂ 1.25 ਲੱਖ ਵਾ, ਹੁਣ ਵਪਾਰੀ ਭਰਾ ਜਿੰਨੇ ਮਰਜ਼ੀ ਕਰ ਸਕਦੇ ਆ।
ਹਾਂਜੀ ਹਾਂਜੀ।
ਹੁਣ ਘਰ ਦੀ ਘਰੇਲੂ ਕਰਕੇ ਆਪਾਂ ਤਾਂ ਇਹ ਦੇਵਾਂਗੇ 1.15 ਦੀ ਦੇ ਦਾਂਗੇ। ਕੋਈ ਘਰ ਆਏ ਦਾ ਚਲੋ ਮਾਨ ਤਾਨ ਕਰ ਦਾਂਗੇ।
1.15 ਦੀ। ਠੀਕ ਹੈ ਜੀ।
ਹਾਂਜੀ,
1.15 ਦੀ ਮਤਲਬ ਕਿ ਜਿਹੜੀ ਆਪਾਂ ਹਾਂ ਨਾ ਦੇਣੀ ਆ।
ਦੇਣੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਡਿਮਾਂਡ ਵੀਰਾਂ ਦਾ ਵੀ ਬੇਸ਼ੱਕ ਕਰਨ ਨੂੰ, ਠੀਕ ਹੈ ਜੀ, 1.25 ਲੱਖ ਵੀ ਕਰ ਲਈਏ, ਡਿਮਾਂਡ ਦਾ ਓਨੀ ਕੁ ਕੀਤੀ ਜਾਣੀ ਚਾਹੀਦੀ ਹੈ ਵੀ ਜਿੰਨੇ ਕੁ ਦਾ ਪਸ਼ੂ ਦੇ ਦੇਣਾ। ਤੇ ਫਿਰ ਵੀ ਵੀਰਾਂ ਦਾ ਵੀ 1.15 ਦੀ ਆਪਾਂ ਜਿਹੜੀ ਇਹ ਦੇਵਾਂਗੇ। ਸੋ ਜਿਹੜਾ ਕੋਈ ਮੇਰਾ ਵੀਰ ਕੋਈ ਚੰਗਾ ਪਸ਼ੂ ਤੁਹਾਨੂੰ ਖਰੀਦਣਾ ਚਾਹੁੰਦਾ ਵੀ, ਜਿਹੜਾ ਚਾਹੁੰਦਾ ਵੀ ਤਕਰੀਬਨ ਇੱਕ ਘਰੋਂ ਘਰੇਲੂ ਘਰੋਂ ਆਪਾਂ ਚੀਜ਼ ਲਈਏ ਤਾਂ ਪੂਰੀ ਸਹੀ ਜਿਹੜੀ ਜਾਣਕਾਰੀ ਮਿਲ ਜਾਵੇ ਤੇ ਪੈਸੇ ਜਿਹੜੇ ਆਪਣੇ ਲੱਗੇ ਆ ਇੱਕ ਸਹੀ ਥਾਂ ਤੇ ਇਨਵੈਸਟ ਹੋਣ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਰੇਸ਼ਮ ਵੀਰ ਇਹ ਵੀ ਦੱਸਦੇ, ਜਦੋਂ ਪਸ਼ੂ ਆਪਾਂ ਚੋਣੇ ਚਾਣੇ ਤੇ ਮਿਲਦੀ ਮੁਲਦੀ ਪਹਿਲਣ ਝੋਟੀ ਕਈ ਵਾਰ ਔਲ ਊਲ ਕਰਦੀ ਸੀ ਤੇ ਕਦੀ ਇਹਨੇ ਮਤਲਬ ਕਿ ਲਿਆਂਦੀ ਜਦੋਂ ਕੋਈ ਔਲ ਊਲ ਕੀਤੀ ਕਿ ਨਹੀਂ?
ਨਹੀਂ ਨਹੀਂ, ਐ ਪੂਰੀ ਕੱਟੀ ਦੇ ਦੋਵੇਂ ਟਾਈਮ ਐ ਮਿਲਦੀ ਰਹੀ, ਕੋਈ ਉਹੋ ਜਿਹੀ ਗੱਲ ਨਹੀਂ, ਉਹਦੀ ਆਪਣੀ ਐ ਗਰੰਟੀ ਹੋਊਗੀ।
ਠੀਕ ਹੈ ਜੀ।
ਕੋਈ ਭਾਰ ਪਿੱਛੇ ਦੀ ਹੋਊਗੀ, ਕੋਈ ਥਣ ਭਾਂਡੇ ਦੀ ਹੋਊਗੀ, ਫੁੱਲ ਗਰੰਟੀ ਹੈ ਮੱਝ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ
ਤੇ ਚਵਾਈ ਚਬੂਈ ਬਿਲਕੁਲ ਐਨ ਮੋਟੀ ਰਹੀ ਹੈ, ਬਿਲਕੁਲ ਪੋਲੀ ਹੈ।
ਐ ਮੋਟੀ ਧਾਰ ਵਾ, ਕੋਈ ਭੂਰ ਛਟਾ ਨਹੀਂ ਆ। ਤੇ ਜੇ ਭੈਣ ਭਰਾ ਨੇ ਜੇ ਕੋਈ ਸੂਈ ਖੜ ਸਕਦਾ 30,000 ਰੁਪਏ 40 ਬਿਆਨਾ ਕਰਕੇ ਤੇ ਦੁੱਧ ਚਵਾ ਕੇ 14 ਲੀਟਰ ਦੇ ਦਾਂਗੇ ਆਪਾਂ, ਬਿਆਨਾ ਕਰ ਲਿਆ ਆਪਣੇ ਨਾਲ ਫਿਰ।
ਹਾਂਜੀ ਜੀ, ਬਿਲਕੁਲ ਬਿਲਕੁਲ। ਅਬੇ ਪੱਕਾ ਬਿਆਨਾ ਕਰ ਲੈ।
ਹਾਂਜੀ।
ਲਓ ਵੀ ਤੋ ਦੋਸਤੋ, ਵੇ ਜਿਹੜੇ ਦੋਨੋਂ ਹੈਗੇ ਆ, ਠੀਕ ਹੈ ਜੀ, ਦੋਨੋਂ ਵੇ ਦੇ ਨਾਲ ਤੁਸੀਂ ਜਿਹੜੀ ਆ ਚੀਜ਼ ਸੇਲ ਪਰਚੇਜ ਕਰ ਸਕਦੇ ਜੇ। ਫਸਟ ਵੇ ਹੈਗਾ ਕੋਈ ਵੀਰ ਚਲੋ ਭਰਿਆ ਭਾਂਡਾ, ਅੱਗੇ ਲੈਣੇ ਦੇਣੇ ਮੁਕੱਦਰ ਹੁੰਦੇ ਆ, ਠੀਕ ਹੈ ਜੀ, ਅੱਗੇ ਕੋਈ ਚੰਗੀ ਸੇਵਾ ਕਰੂਗਾ ਤੇ ਦੁੱਧ ਤੁਸੀਂ ਚੰਗਾ ਚੋਲੋਗੇ। ਇੱਕ ਇਹ ਗੱਲ ਆ, ਇੱਕ ਵੀਰਾਂ ਦਾ ਵੀ ਕੋਈ 30 40 ਹਜ਼ਾਰ 30 ਹਜ਼ਾਰ ਪੱਕਾ ਬਿਆਨਾ ਆਪਣੇ ਨਾਲ ਕਰ ਲੇ ਤੇ ਕਿਸੇ ਵੀਰ ਦੇ ਮਨ ਦੇ ਵਿੱਚ ਡਾਊਟ ਨਾ ਹੋਵੇ ਵੀ ਸ਼ਾਇਦ ਵਪਾਰੀ ਵੀਰਾਂ ਵਾਂਗੂ, ਵਪਾਰੀ ਵੀਰ ਜਿਵੇਂ ਅੱਜ ਕੱਲ੍ਹ ਨਾਰਮਲ ਕਹਿ ਦਿੰਦੇ ਆ ਦਊਗੀ ਦਊਗੀ, ਠੀਕ ਹੈ ਜੀ, ਜਿਹੜਾ ਦੁੱਧ ਚੋ ਲੈਣਾ ਉਹ ਹੀ ਦੁੱਧ ਅਸਲ ਹੁੰਦਾ। ਤੇ ਫਿਰ ਵੀ ਵੀਰਾਂ ਦਾ ਵੀ ਕੋਈ 13 14 14 ਲੀਟਰ ਆਪਾਂ ਚਵਾ ਕੇ ਬਾਕੀ ਪੇਮੈਂਟ ਬਾਅਦ ਵਿੱਚ ਲੈ ਲਾਂਗੇ, ਇੰਨੀ ਤਸੱਲੀ ਆ। ਸੋ ਜਿਹੜੇ ਵੀਰ ਨੂੰ ਇਹ ਝੋਟੀ ਪਸੰਦ ਆਊਗੀ, ਵੈਸੇ ਕਿਸੇ ਵੀਰ ਨੇ ਪਾਰਖੂ ਨੇ ਖਿਡਾਰੀ ਨੇ ਪਹਿਲਾਂ ਨਹੀਂ ਛੱਡਣੀ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਕਰਮਾਂ ਵਾਲੀ ਦੇ ਵਿੱਚ ਪੂਰੀਆਂ ਨੇ ਤੇ ਜੈਡ ਬਲੈਕ ਝੋਟੀ ਆਪਾਂ ਤੁਹਾਨੂੰ ਜਿਹੜੀ ਦੋਸਤੋ ਅੱਜ ਵੀਰ ਰੇਸ਼ਮ ਸਿੰਘ ਉਹਨਾਂ ਦੇ ਘਰੋਂ ਦਿਖਾਤੀ ਆ, ਪਿੰਡ ਮਾੜੀ ਗੌੜ ਸਿੰਘ ਵਾਲਾ ਹੈਗਾ, ਠੀਕ ਹੈ ਜੀ। ਤੇ ਰੇਸ਼ਮ ਇੱਕ ਨੰਬਰ ਵੀਰੇ ਆਪਣੇ ਬੋਲਦੇ।
98140 73926।
ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਆਪਣੇ ਕੋਲ ਜੀ।
ਹਾਂਜੀ,
ਠੀਕ ਹੈ ਜੀ। ਹੋਰ ਨੰਬਰ ਹੈਗਾ ਹੋਰ ਵੀ ਦੇ ਦਿਆ ਜੀ।
ਦੇ ਦਿਓ।
ਹਾਂਜੀ ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ, ਇਹ ਅੱਜ ਝੋਟੀ ਸੀਗੀ ਵੀਰ ਰੇਸ਼ਮ ਸਿੰਘ ਉਹਨਾਂ ਦੇ ਕੋਲ ਤੇ ਚੰਗੀ ਝੋਟੀ ਆ, ਬਾਕੀ ਪਸੰਦ ਆਊਗੀ, ਠੀਕ ਆ ਜੀ। ਸੋ ਨਸਲ ਬਰੀਡ ਦੇ ਵਿੱਚ ਆ ਝੋਟੀ, ਮੋਹਰਾ ਬਰੀਡ ਦੇ ਵਿੱਚ ਆ। ਸੋ ਕਾਫੀ ਵੀਰ ਪਸੰਦ ਕਰਦੇ ਆ, ਜਿਹੜੇ ਕੋਈ ਡੇਅਰੀ ਫਾਰਮਰ ਆ, ਠੀਕ ਆ ਜੀ, ਕੋਈ ਚੰਗੇ ਦੁੱਧ ਵਾਲੇ ਪਸ਼ੂ ਲੱਭ ਰਹੇ ਹੋ ਤੁਸੀਂ ਤੇ ਤਕਰੀਬਨ ਹੱਥ ਪਾ ਲਿਓ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।